ਵੇ ਜਸ਼ਨ ਅੱਗੇ ਜ਼ਬਾਨ ਨਾ ਖੋਲੀ, ਨਹੀਂ ਤਾਂ ਦੇਖ ਲਈ ਤੇਰਾ ਮੈਂ ਹਾਲ ਕੀ ਕਰਦੀ ਆ।
ਮੰਮੀ, ਮੈਂ ਤਾਂ ਪਹਿਲਾਂ ਤੇਰੇ ਦਿਮਾਗ 'ਚ ਫਰਕ ਲੱਗਦਾਗਾ। ਤੂੰ ਇਹਨੂੰ ਦੱਸੇ ਕਿਉਂ ਵੀ ਤੂੰ ਡਰਾਮਾ ਕਰਦੀ ਆ, ਬਿਮਾਰ ਨਹੀਂ ਹੈਗੀ?
ਪੁੱਤ।
ਲੈ ਦੇਖ ਲੈ ਭੈਣੇ, ਅੱਜ ਕੱਲ ਕਿਸੇ 'ਚ ਕੁਛ ਨਹੀਂ। ਇਹ ਕਿਵੇਂ ਬੰਦਾ ਮੇਰੀ ਮੇਰੀ ਕਰਦਾ ਤੁਰਿਆ ਫਿਰਦਾ। ਆ ਜਸ਼ਨ ਦੀ ਸੱਸ ਦੇਖ ਲੈ, ਚੰਗੀ ਭਲੀ ਸੀ, ਲੱਗਦਾ ਸੀ ਵੀ ਐਡੀ ਬਿਮਾਰੀ ਲੱਗ ਜੂ ਇਹਨੂੰ।
ਉਹੀ ਤਾਂ ਗੱਲ ਹੈ ਭੈਣੇ, ਮੈਂ ਤਾਂ ਆਪ ਰੱਬ ਮੂਹਰੇ ਹੱਥ ਦੜ ਕੇ ਆਹੀ ਹੱਥ ਬੰਨ੍ਹਦੀ ਆ ਵੀ ਤੇ ਲਿਜਾਣਾ ਦੇਖ ਐਂ ਭਾਵੇਂ ਅੱਜ ਲੈ ਜੇ ਤੁਰਦੇ ਫਿਰਦਿਆਂ ਨੂੰ, ਪਰ ਆ ਕਿਸੇ ਦੇ ਮੁਹਤਾਜ ਨਾ ਬਣਾਵੇ।
ਸਹੀ ਗੱਲ ਹੈ ਭੈਣੇ ਤੇਰੀ। ਇੱਕ ਆਪਣੇ ਵਰਗੀਆਂ ਹੁੰਦੀਆਂ ਸੀ, ਆਪਾਂ ਤਾਂ ਉਹੀ ਸ਼ਰਮ ਮੰਨਦੀਆਂ ਸੀਗੀਆਂ। ਦੇਖ ਲੈ ਸੱਸ ਸਹੁਰੇ ਦੀ ਕਿੰਨੀ ਸੇਵਾ ਕਰਦੀਆਂ ਸੀ। ਜੇ ਆਪਣੇ ਹੁੰਦੇ ਸੱਸ ਕਿਸੇ ਕੰਮ ਨੂੰ ਹੱਥ ਪਾਉਂਦੀ, ਆਪਾਂ ਨੂੰ ਐਂ ਹੁੰਦਾ ਵੀ ਲੋਕ ਕੀ ਕਹਿਣਗੇ। ਆ ਹੁਣ ਦੀਆਂ ਦਾ ਨਾ ਜੇ ਬੱਸ ਚੱਲੇ, ਇਹ ਤਾਂ ਭੈਣੇ ਬਿਸਤਰੇ ਚੋਂ ਹੀ ਨਾ ਨਿਕਲਣ।
ਗੱਲ ਤਾਂ ਸੱਚੀ ਹੈ ਭੈਣੇ, ਆ ਚਾਰ ਅੱਖਰ ਪੜ੍ਹ ਕੇ ਜਾਂਦੀਆਂ ਨੇ, ਜਮੀ ਕੁਛ ਹੋਰ ਹੀ ਬਣ ਕੇ ਬਹਿ ਜਾਂਦੀਆਂ ਨੇ। ਨਾਲੇ ਜੇ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕੋਈ ਵੀ ਜੇ ਬੁੜੀ ਘਰ ਨਹੀਂ ਸੰਭਾਲੂਗੀ ਤਾਂ ਹੋਰ ਕੌਣ ਸੰਭਾਲੂਗਾ ਭਲਾ?
ਉਹੀ ਤਾਂ ਗੱਲ ਆ। ਮੈਨੂੰ ਭੈਣੇ ਆਪਣੇ ਵਾਲੀ ਦੇ ਵੀ ਇਹੀ ਲੱਛਣ ਜੇ ਲੱਗਦੇ ਹੈਗੇ। ਮੈਨੂੰ ਨਹੀਂ ਲੱਗਦਾ ਜਿੰਨਾ ਚਿਰ ਆਪਾਂ ਨਾ ਕਿਸੇ ਕੰਮ ਨੂੰ ਹੱਥ ਪਾਈਏ, ਕੋਈ ਕੰਮ ਨਹੀਂ ਕਰਕੇ ਰਾਜੀ।
ਨਹੀਂ ਚੱਲ ਕੋਈ ਨਾ, ਫੇਰ ਕੀ ਹੁੰਦਾ, ਫੇਰ ਵੀ ਦੋ ਘਰਾਂ ਦੀ ਕੱਲੀ ਕੱਲੀ ਨੂੰਹ ਐ, ਇੰਨੀ ਕੁ ਤਾਂ ਲਾਡ ਨਾਲ ਰੱਖਣੀ ਬਣਦੀ ਉਹ ਐ। ਕੋਈ ਨਾ, ਨਾਲੇ ਨਿਆਣੀ ਹੈਗੀ, ਕਿੱਡੀ ਕੁ ਉਮਰ ਹੈ ਉਹਦੀ, ਆਪੇ ਕਰ ਲੂਗੀ, ਹੌਲੀ ਹੌਲੀ ਸਿੱਖ ਜੂਗੀ ਸਾਰਾ ਕੁਛ।
ਲੈ ਅਕੇ ਨਿਆਣੀ ਐ, ਤੂੰ ਵੀ ਨਾ ਬਾਹਲਾ ਉਹਦਾ ਪੱਖ ਜਿਹਾ ਨਾ ਲਿਆ ਕਰ। ਵੇਲਾ ਗਿੱਠ ਦੀ ਤਾਂ ਜ਼ਬਾਨ ਲੱਗੀ ਐ ਉਹਦੇ। ਨਾਲੇ ਆਪਾਂ ਵੇਖ ਲਾ, ਆਪਾਂ ਕੀ ਨਿਆਣੀਆਂ ਨਹੀਂ ਸੀ ਕੁੜੇ? ਕੰਮ ਤਾਂ ਆਪਾਂ ਵੀ ਸਿੱਖੇ ਹੀ ਨੇ ਸਾਰੇ। ਨਾਲੇ ਆਪਣੇ ਵੇਲੇ ਤਾਂ ਪੰਦਰਾਂ ਪੰਦਰਾਂ ਸਾਲਾਂ ਦੀਆਂ ਨੂੰ ਵਿਆਹ ਦਿੰਦੇ ਸੀਗੇ।
ਨਹੀਂ ਚੱਲ ਕੋਈ ਨਾ, ਗਲ ਪਿਆ ਢੋਲ ਆਪੇ ਵਜਾਊਗੀ।
ਹਾਂ
ਐਂ ਕਰ, ਆ ਤਾਂ ਫੇਰ ਛਿੱਲਾਂਗੇ ਲਸਣ, ਉਹ ਬਾਹਰੇ ਬੈਠੇ ਨੇਗੇ ਤਾਰੀ ਦੇ ਪਿਓ ਹੋਰੀ, ਆ ਜਾ ਉਹਨਾਂ ਨੂੰ ਦੱਸ ਕੇ ਆਈਏ ਆਪਾਂ।
ਚਲ ਆ ਜਾ ਭੈਣੇ, ਉਹ ਤਾਂ ਨਹੀਂ ਫਿਰ ਬਾਹਲਾ ਰੌਲਾ ਪਾਊਗਾ ਵੀ ਮੈਨੂੰ ਤਾਂ ਕੋਈ ਗੱਲ ਦੱਸਦੇ ਨਹੀਂ।
ਹੋਰ ਐਂ ਕਹਿ ਦੂਗਾ ਵੀ ਮੈਨੂੰ ਗੱਲ ਨਹੀਂ ਦੱਸੀ ਹੈਗੀ, ਨਾਲੇ ਤਾਰੀ ਟੱਪੂਗਾ।
ਹੋਰ ਹੋਰ ਤੈਨੂੰ ਪਤਾ ਨਾਲੇ ਤਾਂ ਕਲੇਸੀ ਐ ਉਹਦੇ ਸੁਭਾਅ ਦਾ।
ਨਹੀਂ ਤਾਰੀ ਵੀ ਤੜਫੂਗਾ ਵੀ ਮੈਂ ਨਾਲੇ ਬਹਾਨੇ ਨਾਲ ਭੈਣ ਕੋਲੇ ਜਾ ਆਉਂਦਾ।
ਹੋਰ ਹਾਂ ਚੱਲ ਚੱਲ ਆ ਜਾ।
ਧਰ ਦੇ ਇਹਨੂੰ, ਫੇਰ ਛਿੱਲਾਂਗੇ ਆ ਕੇ।
ਇਹਨਾਂ ਨੂੰ ਨਾ ਦੋਨਾਂ ਨੂੰ ਮਾੜਾ ਜਿਹਾ ਕੰਮ ਕੀ ਦੇ ਦੋ, ਕੰਮ ਘੱਟ ਕਰਨਾ ਹੁੰਦਾ, ਇਕੱਠੀਆਂ ਹੋ ਕੇ ਚੁਗਲੀਆਂ ਜ਼ਿਆਦਾ ਕਰਦੀਆਂ ਇਹ। ਆ ਚਾਚੀ ਜੀ ਤਾਂ ਫੇਰ ਵੀ ਮਾੜੀ ਮੋਟੀ ਮੇਰੀ ਸਾਈਡ ਲੈਣ ਲੱਗ ਪਈ ਆ, ਮਾੜਾ ਮੋਟਾ ਇਹ ਤਾਂ ਮੇਰੇ ਪੱਖ ਦੀ ਗੱਲ ਕਰਦੀ ਆ। ਮੇਰੇ ਵਾਲੀ ਸੱਸ ਜੀ ਦਾ ਪਤਾ ਨਹੀਂ ਮੇਰੇ ਨਾਲ ਕੀ ਰੌਲਾ, ਇਹ ਪਤਾ ਨਹੀਂ ਕਿਉਂ ਨਹੀਂ ਮੈਨੂੰ ਦੇਖ ਕੇ ਜਰਦੀ ਗੀ। ਪਤਾ ਨਹੀਂ ਮਾਂ ਪੁੱਤਾਂ ਦੀ ਧੌਣ 'ਚ ਕਿਹੜਾ ਇਹੋ ਜਿਹਾ ਸਰੀਆ ਫਸਿਆ ਜਿਹੜਾ ਨਿਕਲਦਾ ਹੀ ਨਹੀਂ ਇਹਨਾਂ ਦੇ। ਇਹਨਾਂ ਦੀ ਆਕੜ ਹੀ ਨਹੀਂ ਮਾਨ ਦੋਨਾਂ ਦੀ। ਪਹਿਲਾਂ ਤਾਂ ਉਹ ਇਕੱਲਾ ਪੁੱਤ ਜਿਹਾ ਸੀ ਇਹਨਾਂ ਦਾ, ਉਹ ਨਹੀਂ ਮੈਨੂੰ ਚੱਜ ਨਾਲ ਬੋਲਦਾ ਹੁੰਦਾ ਸੀ, ਮੇਰੀ ਕਿਸੇ ਗੱਲ ਨੂੰ ਨਹੀਂ ਗੋਲਦਾ ਸੀਗਾ। ਆ ਹੁਣ ਨਾਲ ਮਾਂ ਵੀ ਰਲ ਗਈ, ਇਹੀ ਨਹੀਂ ਮੈਨੂੰ ਟਿਕਣ ਦਿੰਦੀ। ਖੜ ਜਾ ਬਹਿ ਜਾ, ਉੱਠਦੀ ਬਹਿੰਦੀ ਨੂੰ ਊਈਂ ਲੜਦੀ ਰਹਿੰਦੀ ਆ। ਸੜੀ ਜੀ ਤਾਂ ਹੋਵੇ ਨਾ। ਕਦੇ ਕਦੇ ਤਾਂ ਨਾ ਮੇਰਾ ਐਂ ਜੀ ਕਰਦਾ ਹੁੰਦਾ ਵੀ ਇਹਨਾਂ ਨੂੰ ਇਹਨਾਂ ਤੋਂ ਅੱਕ ਕੇ ਨਾ ਸਾਰੇ ਟੱਬਰ ਨੂੰ ਇਹਨਾਂ ਨੂੰ ਛੱਡ ਕੇ ਆਪਦੇ ਪੇਕੇ ਜਾ ਕੇ ਬੈਠ ਜਾ। ਪਰ ਫੇਰ ਸੋਚਦੀ ਆ ਵੀ ਮਣਾ ਜਿਹੜਾ ਤੇਰੇ ਇੱਥੇ ਹੁੰਦਿਆਂ ਸਾਰਾ ਘਰ ਆਪਦੀ ਭੈਣ ਨੂੰ ਲਟਾਉਣ ਨੂੰ ਫਿਰਦਾ, ਜੇ ਤੂੰ ਪੇਕੇ ਜਾ ਕੇ ਬੈਠ ਗਈ ਉਹਨੇ ਤਾਂ ਕੁਝ ਵੀ ਨਹੀਂ ਛੱਡਣਾ ਆਪਦੇ ਪੱਲੇ, ਸਾਰਾ ਕੁਝ ਹੀ ਉਹਨੂੰ ਦੇ ਦੂ।
ਤਾਂ ਹੀ ਰਹੀ ਜਾਂਦੀ ਆ। ਆ ਹੁਣ ਸਿਆਪਾ ਮੈਨੂੰ ਕਰਨਾ ਪੈਣਾ।
ਮੇਰੀ ਗੱਲ ਸੁਣਨੀ, ਜੇ ਜਸ਼ਨ ਅੱਗੇ ਜ਼ਬਾਨ ਖੋਲੀ ਆ ਨਾ, ਮੇਰੇ ਤੋਂ ਬੁਰਾ ਕੋਈ ਨਹੀਂ। ਲੱਗੀ ਸਮਝ ਤੈਨੂੰ? ਨਹੀਂ ਤਾਂ ਤੇਰੀ ਮੈਂ ਧੌਣ ਮਰੋੜ ਦਊਂ।
ਉਹ ਮੰਮੀ, ਇਹਨੂੰ ਕਿਉਂ ਕਹੀ ਜਾਨੀ ਆ? ਇਹਦਾ ਕੀ ਕਸੂਰ ਆ? ਨਾਲੇ ਤੂੰ ਹੁਣ ਬਿਮਾਰ ਆ, ਜੇ ਜਸ਼ਨ ਦੀ ਨਿਗਾਹ ਪੈ ਗਈ ਨਾ ਤੇਰੇ ਤੇ, ਤੂੰ ਇਹ ਕੁਛ ਕਰਦੀ ਚੰਗੀ ਨਹੀਂ ਲੱਗਦੀ ਹੈਗੀ।
ਵੇ ਕੀ ਕਰਾਂ, ਇਹਨੂੰ ਸਮਝਾਉਣਾ ਪੈਂਦਾ ਵੇ ਜਸ਼ਨ ਅੱਗੇ ਜ਼ਬਾਨ ਨਾ ਖੋਲੀ, ਨਹੀਂ ਤਾਂ ਦੇਖ ਲਈ ਤੇਰਾ ਮੈਂ ਹਾਲ ਕੀ ਕਰਦੀ ਆ।
ਮੰਮੀ, ਮੈਂ ਤਾਂ ਪਹਿਲਾਂ ਤੇਰੇ ਦਿਮਾਗ 'ਚ ਫਰਕ ਲੱਗਦਾਗਾ। ਤੂੰ ਇਹਨੂੰ ਦੱਸੇ ਹੀ ਕਿਉਂ ਵੀ ਤੂੰ ਡਰਾਮਾ ਕਰਦੀ ਆ, ਬਿਮਾਰ ਨਹੀਂ ਹੈਗੀ?
ਪੁੱਤ, ਜੇ ਮੈਂ ਦੱਸ ਦਿੱਤਾ ਕੋ ਘਾਟਾ ਪੈ ਚੱਲਿਆ, ਪਰ ਜੇ ਤੂੰ ਜਸ਼ਨ ਨੂੰ ਦੱਸਤਾ ਨਾ ਮੰਮੀ ਡਰਾਮੇ ਕਰਦੀ ਆ, ਤਾਂ ਤੈਨੂੰ ਬਹੁਤ ਵੱਡਾ ਘਾਟਾ ਪੈ ਜਾਣਾ।
ਤੈਨੂੰ ਦੱਸਣ ਦੀ ਲੋੜ ਹੀ ਨਹੀਂ ਸੀਗੀ ਇਹਨੂੰ। ਬੇਦਮਾਗਾਂ ਗੱਲਾਂ ਤਾਂ ਤੂੰ ਆਪ ਕਰਦੀ ਆ, ਫਿਰ ਹੁਣ ਕਹਿੰਦੀ ਇਹਦੇ ਮੂਹਰੇ ਬੋਲੀ ਜਾਂਦਾਗਾ।
ਕੋਈ ਗੱਲ ਨਹੀਂ ਪੁੱਤ, ਇਹਦਾ ਤਾਂ ਮੈਂ ਗਾਟਾ ਲਾ ਦੂੰ, ਗਾਟਾ ਧੌਣ ਲਾ ਦੂੰ ਤੇਰੀ ਮੈਂ, ਜੇ ਜਸ਼ਨ ਅੱਗੇ ਜ਼ਬਾਨ ਖੋਲੀ ਆ।
ਮੰਮੀ ਜੀ, ਮੈਨੂੰ ਕੀ ਲੋੜ ਪਈ ਹੈ ਜਸ਼ਨ ਨੂੰ ਦੱਸਣ ਦੀ? ਉਹਨੂੰ ਇੱਕ ਦਿਨ ਆਪ ਹੀ ਪਤਾ ਲੱਗ ਜਾਣਾ।
ਦੱਸ ਵੇ ਨਾ ਦੇ ਡੈਂਪਲ ਆ, ਮੰਮੀ ਤਾਂ ਜੋ ਕੁਛ ਤੇਰਾ ਕਰੂਗੀ ਕਰੂਗੀ, ਐਦੂ ਪਹਿਲਾਂ ਮੈਂ ਮਰੋੜ ਦੂੰ ਤੇਰੀ ਧੌਣ ਜੀ।
ਤੁਸੀਂ
ਦੇਖ ਲਈ,
ਲੱਗ ਰਹੀ ਹੈਗੀ ਕਿਤੇ ਮੈਂ ਦੱਸ ਦੇਣਾ।
ਜੇ ਜ਼ਬਾਨ ਖੋਲੀ ਨਾ, ਕੈਂਚੀ ਨਾਲ ਕੱਟ ਦੂੰ ਤੇਰੀ ਜ਼ਬਾਨ ਮੈਂ।
ਜਸ਼ਨ ਨੂੰ ਤਾਂ ਮੰਮੀ ਪਤਾ ਲੱਗ ਹੀ ਜਾਣਾ ਹੈ ਨਾ ਕਿ ਤੁਸੀਂ ਪਾਪੀ ਲੋਕ ਕਿੱਦਾਂ ਦੋ ਧੀ- ਦੋ ਧੀਆਂ ਦੇ ਘਰ ਨੂੰ ਲੁੱਟ ਰਹੇ ਹੋ।
ਉਹ ਭਾਬੀ ਚੁੱਪ ਕਰ ਜਾ, ਬਾਅਦ ਚ ਤਾਂ ਜੋ ਕੁਛ ਹੋਊ ਸੋ ਹੋਊ, ਮੈਨੂੰ ਲੱਗਦਾ ਤੂੰ ਹੁਣੇ ਛੱਤਰ ਖਾਏਂਗੀ ਮੈਥੋਂ।
ਹੂੰ।
ਉਹ ਮੰਮੀ ਕੋ ਦਿਮਾਗ ਖਰਾਬ ਕਰਨ ਤੇ ਰਹਿੰਦੀ ਆ ਇਹ। ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਜ਼ਰੂਰੀ।
ਹਾਂ ਪੁੱਤ, ਦੱਸ ਮੈਨੂੰ ਕਿਹੜੀ ਗੱਲ ਕਰਨ ਆਇਆ ਸੀ? ਨਾ ਹੁਣ ਤੈਨੂੰ ਸਪੈਸ਼ਲ ਦੱਸਣਾ ਪਊਗਾ ਵੀ ਅਸੀਂ ਮਾਂ ਪੁੱਤ ਨੇ ਕੋਈ ਸਲਾਹ ਕਰਨੀ ਆ? ਦਫਾ ਹੋ। ਹਾਂ ਜਸ ਪੁੱਤ, ਕੀ ਗੱਲ ਕਰਨੀ ਸੀ? ਉਹਦੇ ਸਾਹਮਣੇ ਤਾਂ ਨਹੀਂ ਸੀ ਕਰ ਸਕਦਾ।
ਉਹ ਮੰਮੀ, ਮੈਂ ਤਾਂ ਤੇਰੇ ਕੋਲ ਇਹ ਗੱਲ ਕਰਨ ਆਇਆ ਸੀਗਾ। ਉਹ ਜਸ਼ਨ ਕਹਿੰਦੀ ਨਾ ਤੁਸੀਂ ਪੈਸਿਆਂ ਦਾ ਦੋਵੇਂ ਭਾਈ ਅੱਧੋ ਅੱਧ ਕਰ ਲਓ, ਤੂੰ ਇਕੱਲਾ ਕਿੱਥੇ ਇਲਾਜ ਵਾਸਤੇ ਇੰਨੇ ਪੈਸੇ ਕਰੇਂਗਾ?
ਉਹ ਤੇਰੀ ਹਾਂ ਤਾਂ ਸਾਡੀ ਸੋਚ ਨਾਲੋਂ ਕਿਤੇ ਜ਼ਿਆਦਾ ਚਲਾਕ ਨਿਕਲੀ। ਜਸ ਪੁੱਤ, ਉਹੀ ਗੱਲ ਹੋਈ ਜਿਹਦਾ ਡਰ ਸੀ। ਇਹ ਐਡੀ ਭੋਲੀ ਨਹੀਂ ਹੈਗੀ ਜਿੰਨੀ ਡਿੰਪਲ ਭੋਲੀ ਹੈ। ਹੁਣ ਕੀ ਕਰਾਂਗੇ ਆਪਾਂ? ਚੱਲ ਕੋਈ ਨਹੀਂ, ਦੇਖਦੀ ਆ ਮੈਂ।
ਉਹ ਮੰਮੀ, ਜਿਹੜਾ ਹੱਥ ਤੂੰ ਮਾਰਨ ਨੂੰ ਫਿਰਦੀ ਆ ਨਾ, ਮੈਨੂੰ ਨਹੀਂ ਲੱਗਦਾ ਓਡਾ ਹੱਥ ਵੱਜਣਾਗਾ। ਮੈਨੂੰ ਤਾਂ ਲੱਗਦਾ ਉਦੋਂ ਅੱਧ ਦਾ ਹੱਥ ਵੀ ਨਹੀਂ ਵੱਜਣ ਦਿੰਦੀ ਹੈਗੀ ਇਹ।
ਕੋਈ ਨਹੀਂ ਪੁੱਤ, ਹੁਣ ਮੈਂ ਖੂਹ 'ਚ ਜਿਹੜਾ ਭਾਂਡਾ ਸੁੱਟਤਾ ਨਾ, ਉਹ ਭਾਂਡਾ ਹੁਣ ਖਾਲੀ ਨਹੀਂ ਨਿਕਲਦਾ।
ਉਹ ਮੰਮੀ, ਤੈਂ ਤਾਂ ਭਾਂਡਾ ਖੂਹ 'ਚ ਸੁੱਟਤਾ, ਪਰ ਉਹ ਭਾਂਡੇ ਦੀ ਰੱਸੀ ਜਸ਼ਨ ਦੇ ਹੱਥ 'ਚ ਆ, ਹੁਣ ਉਹਦੀ ਮਰਜ਼ੀ ਆ ਭਰੇ ਨਾ ਭਰੇ।
ਜਸ ਪੁੱਤ, ਤੂੰ ਫਿਕਰ ਨਾ ਕਰ, ਤੂੰ ਕਿਉਂ ਇੰਨੀ ਟੈਨਸ਼ਨ ਲੈ ਰਿਹਾ? ਜਿਹੜਾ ਮੈਂ ਖੂਹ 'ਚ ਭਾਂਡਾ ਸੁੱਟਿਆ ਨਾ, ਜੇ ਉਹ ਭਰ ਕੇ ਨਾ ਆਊਗਾ, ਆਉਂਦਾ ਖਾਲੀ ਵੀ ਨਹੀਂ। ਇਹ ਮੇਰਾ ਤੇਰੇ ਨਾਲ ਵਾਅਦਾ ਆ। ਬਸ ਤੂੰ ਦਿਲ ਤੇ ਨਾ ਲਾ ਗੱਲ। ਤੇਰੀ ਮਾਂ ਨੇ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਆ। ਹੰ, ਮੇਰੀ ਗੇਮ ਕਦੀ ਗਲਤ ਸਾਬਤ ਨਹੀਂ ਹੋਈ। ਗੇਮ ਤਾਂ ਮੇਰੀ ਉੱਪਰ ਤੱਕ ਦੀ ਆ, ਦੇਖੀ ਜਾ ਹੁਣ ਹੁੰਦਾ ਕੀ ਆ।
ਉਹ ਦੇਖ ਲੈ ਮੰਮੀ, ਮੈਂ ਤਾਂ ਤੈਨੂੰ ਐਂ ਕਹਿਣਾਗਾ, ਆਪਾਂ ਕੋਈ ਛੋਟੀ ਮੋਟੀ ਬਿਮਾਰੀ ਦਾ ਨਾਂ ਲੈ ਦਿੰਦੇ ਆਂਗੇ, ਉਹਦੇ ਨਾਲ ਚੱਲ ਜੋ ਮਾੜੇ ਮੋਟੇ ਪੈਸਾ ਟਕਾ ਆ ਜਾਊਗਾ, ਹੋਰ ਕੀ ਆ।
ਪੁੱਤ ਕੋਈ ਨਹੀਂ, ਤੂੰ ਫਿਕਰ ਨਾ ਕਰ। ਜਿਹੜੀ ਆਪਾਂ ਬਿਮਾਰੀ ਦਾ ਨਾਂ ਲੈ ਤਾ ਨਾ, ਬਸ ਲੈ ਤਾ। ਤੈਨੂੰ ਮੈਂ ਭੁੱਖਾ ਮਰਨ ਨਹੀਂ ਦਿੰਦੀ।
ਉਹ ਮੰਮੀ ਗੱਲ ਉਹ ਨਹੀਂ, ਤੂੰ ਸਮਝਦੀ ਕਿਉਂ ਨਹੀਂ? ਆਪਾਂ ਕਹਿ ਦਾਂਗੇ ਵੀ ਛੋਟੀ ਮੋਟੀ ਬਿਮਾਰੀ ਆ, ਕੋਈ ਰਿਪੋਰਟ ਗਲਤ ਆ ਗਈ ਸੀ।
ਕੁਛ ਨਹੀਂ ਕਹਿਣਾ ਆਪਾਂ, ਇਹ ਹੁਣ ਤੂੰ ਮੇਰੇ ਤੇ ਛੱਡ ਦੇ ਵੀ ਉਹਦੇ ਮਾਂ ਪਿਓ ਤੋਂ ਪੈਸੇ ਕਢਾਉਣੇ ਕਿਵੇਂ ਆ। ਇਹ ਤਾਂ ਮੇਰਾ ਚੁਟਕੀਆਂ ਦਾ ਕੰਮ ਹੈ, ਚੁਟਕੀਆਂ ਦਾ, ਵੀ ਜਸ਼ਨ ਦੇ ਪਿਓ ਕੋਲੋਂ ਕਿਵੇਂ ਪੈਸੇ ਕਢਾਉਣੇ ਆ।
ਉਹ ਮੰਮੀ ਕਈ ਵਾਰ ਐ ਹੁੰਦਾ, ਬਹੁਤੇ ਘਰਾਂ ਦਾ ਪ੍ਰਾਹੁਣਾ ਨਾ ਭੁੱਖਾ ਹੀ ਮਰ ਜਾਂਦਾ, ਬਾਹਲਾ ਲਾਲਚ ਵੀ ਚੰਗਾ ਨਹੀਂ ਹੁੰਦਾ।
ਤੂੰ ਭੁੱਖਾ ਨਹੀਂ ਰਹਿੰਦਾ, ਠੀਕ ਹੈ ਨਾ?
ਉਹ ਮੈਂ ਤਾਂ ਨਹੀਂ ਭੁੱਖਾ ਰਹਿੰਦਾ। ਅੱਛਾ ਫਿਰ ਤੈਨੂੰ ਕੀ ਲੱਗਦਾ ਕਿੰਨੇ ਕ ਪੈਸੇ ਦੇ ਦੇਣਗੇ ਇਹ ਇੱਕ ਵਾਰ ਚ ਆਪਾਂ ਨੂੰ?
ਪੁੱਤ, ਜੇ ਇੱਕੋ ਵਾਰੀ ਆਪਾਂ ਲੁੱਟ ਲਿਆ ਤਾਂ ਫਿਰ ਹੌਲੀ ਹੌਲੀ ਪੈਸੇ ਕਿਵੇਂ ਆਉਣਗੇ? ਆਪਾਂ ਉਹਨਾਂ ਨੂੰ ਹੌਲੀ ਹੌਲੀ ਲੁੱਟਾਂਗੇ, ਹੌਲੀ ਹੌਲੀ ਹੌਲੀ।
ਉਹ ਮੰਮੀ ਹੌਲੀ ਹੌਲੀ ਤਾਂ ਤਾਂ ਲੁੱਟ ਹੋਊ ਜੇ ਜਸ਼ਨ ਆਪ ਉਹਨਾਂ ਨੂੰ ਫੋਨ ਕਰਕੇ ਕਹੇ, ਆਪੇ ਕੋਈ ਨਾ ਕੋਈ ਪੈਸਿਆਂ ਦਾ ਇੰਤਜ਼ਾਮ ਕਰਦੇ ਇਹ, ਆਪਾਂ ਤੋਂ ਆਪਾਂ ਨੂੰ ਨਾ ਉਹਨਾਂ ਤੋਂ ਮੰਗਣੇ ਪੈਣ ਪੈਸੇ।
ਕੋਈ ਨਹੀਂ, ਜਸ਼ਨ ਹੀ ਮੰਗੂੰਗੀ, ਆਪਾਂ ਨੂੰ ਮੰਗਣੇ ਨਹੀਂ ਪੈਣੇ। ਤੂੰ ਦੇਖੀ ਚੱਲ। ਆ ਬੜਾ ਕਿਵੇਂ ਫੋਨ ਕਰੀ ਜਾਂਦਾ ਅੱਜ? ਇਹਨੂੰ ਤੂੰ ਤਾਂ ਨਹੀਂ ਫੋਨ ਕੀਤਾ?
ਉਹ ਮੇਰੇ ਨਾਲ ਤਾਂ ਗੱਲ ਹੋ ਗਈ ਇਹਦੀ ਪਹਿਲੀ, ਮੈਨੂੰ ਤਾਂ ਕੁਛ ਨਹੀਂ ਐਸੀ ਵੈਸੀ ਗੱਲ।
ਤੂੰ ਕੁਛ ਦੱਸਿਆ ਤਾਂ ਨਹੀਂ?
ਉਹ ਮੈਂ ਕੀ ਦੱਸਣਾ ਮੰਮੀ, ਮੇਰੇ ਨਾਲ ਤਾਂ ਨਾਰਮਲੀ ਗੱਲ ਹੋਈ ਹੈ ਇਹਦੀ।
ਚੱਕ ਲਵਾਂ, ਫਿਰ ਫਿਕਰ ਕਰੂਗਾ ਜੇ ਨਾ ਚੱਕਿਆ।
ਤੂੰ ਪੁੱਛ ਲੈ ਫੋਨ ਕਰਕੇ ਕੀ ਕਹਿੰਦਾ।
ਹੈਲੋ, ਹਾਂ ਪੁੱਤਰ ਜੀ, ਸਤਿ ਸ੍ਰੀ ਅਕਾਲ। ਠੀਕ ਹੈ। ਕੀ ਮੇਰੇ ਫੋਨ ਤੋਂ ਤੈਨੂੰ ਬਿੱਲਾਂ ਆਈਆਂ? ਕਦੋਂ? ਅੱਛਾ, ਇਹਦਾ ਮਤਲਬ ਜਦੋਂ ਮੈਂ ਤੇਰੀ ਚਾਚੀ ਕੇ ਘਰ ਗਈ ਸੀ ਨਾ, ਡਿੰਪਲ ਨੇ ਫੋਨ ਲਾਇਆ ਸੀ ਤੈਨੂੰ। ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਅਸੀਂ ਸਾਰੇ ਠੀਕ ਆ। ਚੱਲ ਮੈਂ ਤੈਨੂੰ ਬਾਅਦ ਵਿੱਚ ਫੋਨ ਕਰਦੀ ਆ। ਡਿੰਪਲ ਦੀ ਐਨੀ ਹਿੰਮਤ ਕਿ ਮੇਰੇ ਫੋਨ ਤੋਂ ਵੱਡੇ ਨੂੰ ਫੋਨ ਲਾਵੇ। ਅੱਛਾ, ਹਾਂ, ਕਹਿੰਦੀ ਹੋਣੀ ਮੰਮੀ ਘਰ ਹੈ ਨਹੀਂ, ਜਦੋਂ ਮੈਂ ਚਾਚੀ ਘਰੇ ਗਈ ਸੀ ਇਹਨੇ ਮਗਰੋਂ ਨੂੰ ਬਿੱਲਾਂ ਮਾਰੀਆਂ।
ਉਹਨੇ ਫੋਨ ਲਾਇਆ ਸੀਗਾ?
ਕੋਈ ਨਹੀਂ, ਇਹਦੇ ਜਿਹੜੇ ਖੰਭ ਜਿਹੇ ਨਾ ਖਲਾਰੀ ਫਿਰਦੀ ਆ, ਕੱਟਣੇ ਪੈਣੇ ਨੇ ਹੁਣ।
ਮੈਨੂੰ ਲੱਗਦਾ ਤੂੰ ਤਾਂ ਮੰਮੀ ਜਦੋਂ ਕੱਟੇਂਗੀ ਕੱਟੇਂਗੀ, ਪਹਿਲਾਂ ਮੈਂ ਹੀ ਮਰੋੜ ਦਿੰਦਾ ਤੇ ਗਿੱਚੀ।
ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜੱਸ ਨੇ ਦਸ ਪੰਦਰਾਂ ਦਿਨਾਂ ਦੀਆਂ ਛੁੱਟੀਆਂ ਦੀ ਗੱਲ ਕੀਤੀ ਸੀ ਤੇ ਹੁਣ ਤਾਂ ਮਹੀਨਾ ਹੋਣ ਨੂੰ ਆਇਆ, ਇੱਦਾਂ ਕਿੱਦਾਂ ਚੱਲੂਗਾ? ਮੈਨੂੰ ਨਾ ਜੱਸ ਨਾਲ ਗੱਲ ਕਰਨੀ ਪੈਣੀ ਆ, ਪਰ ਕੀ ਕਰਾਂ, ਮੇਰੀ ਗੱਲ ਦਾ ਗੁੱਸਾ ਹੀ ਨਾ ਕਰ ਜਾਣ। ਪਰ ਹੁਣ ਤਾਂ ਗੱਲ ਕਰਨੀ ਪੈਣੀ ਆ, ਇਹ ਤਾਂ ਕੰਮ ਤੇ ਜਾਣ ਦਾ ਨਾਂ ਹੀ ਨਹੀਂ ਲੈਂਦੇ ਹੈਗੇ, ਪਤਾ ਨਹੀਂ ਕੀ ਕਰਦੇ ਫਿਰੀ ਜਾਂਦੇ ਰਹਿੰਦੇ ਆ। ਤੇ ਉੱਤੋਂ ਹੁਣ ਇੰਨੇ ਖਰਚੇ, ਮੰਮੀ ਵੀ ਬਿਮਾਰ ਨੇ, ਕਿਵੇਂ ਚੱਲੂਗਾ ਇਹ ਸਭ ਕੁਛ?
ਜਸ਼ਨ,
ਹਾਂ ਦੀਦੀ।
ਆ ਛੱਡ ਪਰਾਂ, ਕੰਮ ਕਰ, ਮੈਂ ਆਪੇ ਕਰ ਲੈਂਦੀ ਹਾਂ। ਜਾਂ ਤੂੰ ਮੰਮੀ ਕੋਲ ਅੰਦਰ ਜਾ ਕੇ ਆ, ਪੁੱਛ ਕੇ ਆ ਵੀ ਉਹਨਾਂ ਨੇ ਕੀ ਖਾਣਾ ਪੀਣਾ, ਫਿਰ ਉਹ ਮੈਂ ਬਣਾ ਦੇਵਾਂ।
ਨਹੀਂ, ਇੱਕ ਮਿੰਟ, ਤੁਸੀਂ ਅੰਦਰੋਂ ਆਏ ਹੋ ਤਾਂ ਅੰਦਰ ਪੁੱਛ ਆਉਂਦੇ, ਤੁਹਾਨੂੰ ਕਿਹੜਾ ਮੰਮੀ ਨੇ ਦੱਸਣਾ ਨਹੀਂ ਸੀ?
ਗੱਲ ਉਹ ਨਹੀਂ ਹੈਗੀ, ਮੈਨੂੰ ਤਾਂ ਦੱਸ ਦਿੰਦੇ, ਪਰ ਐਂ ਸੀਗੀ ਵੀ ਮੰਮੀ ਅੰਦਰ ਨਾ ਜੱਸ ਨਾਲ ਗੱਲ ਕੋਈ ਕਰੀ ਜਾਂਦੇ ਸੀ, ਫਿਰ ਤੈਨੂੰ ਪਤਾ ਜੇ ਮੈਂ ਅੰਦਰ ਗਈ ਫਿਰ ਮੈਨੂੰ ਬੋਲਣਗੇ, ਤੇਰੀ ਗੱਲ ਦਾ ਉਹਨਾਂ ਨੇ ਘੱਟ ਗੁੱਸਾ ਕਰਨਾ। ਜਾਂ ਤੂੰ ਜਾ ਕੇ ਆ, ਪੁੱਛ ਕੇ ਆ। ਹੈਂ?
ਚਲੋ ਛੱਡੋ, ਤਾਂ ਮੈਂ ਪੁੱਛਿਆ ਨਹੀਂ ਆ, ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਵੀਰ ਜੀ ਨਾਲ ਗੱਲ ਕੀਤੀ?
ਨਹੀਂ, ਮੈਂ ਉਹਨਾਂ ਨੂੰ ਫੋਨ ਨਹੀਂ ਕੀਤਾ।
ਕਿਉਂ ਦੀਦੀ, ਕੀ ਗੱਲ? ਤੁਸੀਂ ਵੀਰ ਜੀ ਨੂੰ ਫੋਨ ਫਾਨ ਹੀ ਨਹੀਂ ਕਰਦੇ ਹੈਗੇ।
ਉਹਨਾਂ ਨੂੰ ਕੀ ਫੋਨ ਕਰਨਾ ਸੀ, ਤੈਨੂੰ ਦੱਸਿਆ ਤਾਂ ਹੈਗਾ, ਉਹ ਫਿਰ ਬਾਹਰ ਨੇ, ਐਵੇਂ ਟੈਨਸ਼ਨ ਲੈ ਲੈਣਗੇ ਕਿਸੇ ਗੱਲ ਦੀ।
ਟੈਨਸ਼ਨ ਤਾਂ ਲੈ ਲੈਣਗੇ, ਤੁਸੀਂ ਇਹ ਛੱਡੋ, ਤੁਸੀਂ ਆਪ ਵੀ ਮੈਂ ਕਦੇ ਗੱਲ ਕਰਦੇ ਨਹੀਂ ਦੇਖੇ।
ਪਤਾ ਕੀ ਹੈ, ਸਾਰਾ ਦਿਨ ਕੰਮ 'ਚ ਲੱਗੀ ਰਹਿੰਦੀ ਆ, ਜਦੋਂ ਮੈਂ ਬਿਜ਼ੀ ਹੁੰਨੀ ਆ ਉਦੋਂ ਵਿਚਾਰੇ ਵਿਹਲੇ ਹੁੰਦੇ ਨੇ, ਜਦੋਂ ਉਹ ਵਿਹਲੇ ਹੁੰਦੇ ਇੱਧਰੋਂ ਮੈਨੂੰ ਕੰਮ ਪੈ ਜਾਂਦਾ।
ਦੀਦੀ, ਫਿਰ ਇੱਦਾਂ ਕਿੱਦਾਂ, ਤੁਹਾਡਾ ਦਿਲ ਨਹੀਂ ਕਰਦਾ ਵੀਰ ਜੀ ਕੋਲ ਜਾਣ ਨੂੰ? ਤੁਸੀਂ ਇੰਨੀ ਦੂਰ ਰਹਿੰਦੇ ਹੋ।
ਇਹ ਤਾਂ ਹੁਣ ਰੱਬ ਦੇ ਸਹਾਰੇ ਹੈ, ਜ਼ਿੰਦਗੀ ਤਾਂ ਕੱਟਣੀ ਹੈ ਨਾ, ਕੋਈ ਗੱਲ ਨਹੀਂ। ਤੇ ਚੱਲ ਜਾ, ਤੂੰ ਇੰਨੀਆਂ ਗੱਲਾਂ ਨਾ ਕਰਿਆ ਕਰ, ਬਹੁਤ ਸਵਾਲ ਕਰਦੀ ਆ ਤੂੰ ਮੈਨੂੰ। ਜਾਂ ਮੰਮੀ ਨੂੰ ਜਲਦੀ ਪੁੱਛ ਕੇ ਆ, ਫਿਰ ਮੈਨੂੰ ਐਵੇਂ ਗਾਲਾਂ ਪੈ ਜਾਣਗੀਆਂ। ਟਾਈਮ ਨਾਲ ਆਪਾਂ ਕੁਝ ਬਣਾ ਕੇ ਦੇ ਦਈਏ ਉਹਨਾਂ ਨੂੰ।
ਦੀਦੀ, ਕੀ ਗੱਲ, ਤੁਸੀਂ ਕਦੇ ਮੇਰੀ ਕਿਸੇ ਗੱਲ ਦਾ ਚੱਜ ਨਾਲ ਜਵਾਬ ਨਹੀਂ ਦਿੰਦੇ। ਤੁਹਾਡਾ ਦਿਲ ਨਹੀਂ ਕਰਦਾ ਵੀਰ ਜੀ ਕੋਲ ਜਾਣ ਨੂੰ, ਜਾਂ ਉਹਨਾਂ ਨੇ ਨਹੀਂ ਕਿਹਾ ਕਦੇ ਤੁਹਾਨੂੰ ਲੈ ਕੇ ਜਾਣ ਨੂੰ?
ਜਸ਼ਨ, ਉਹ ਕਹਿੰਦੇ ਨੇ, ਬਹੁਤ ਵਾਰ ਕਹਿੰਦੇ ਨੇ, ਤੈਨੂੰ ਪਤਾ ਹੀ ਹੈ ਫਿਰ ਮੰਮੀ ਜੀ ਇਕੱਲੇ ਰਹਿ ਲੈਣ ਰਹਿ ਜਾਣਗੇ ਹਨਾ। ਹੁਣ ਵੀ ਦੇਖ ਬਿਮਾਰ ਚੱਲ ਰਹੇ ਨੇ, ਘਰੇ ਉਹਨਾਂ ਦਾ ਕੌਣ ਧਿਆਨ ਰੱਖੇਗਾ? ਠੀਕ ਹੈ, ਜਾ ਤੂੰ ਮੰਮੀ ਕੋਲ ਜਾ ਕੇ ਆ, ਆਪਾਂ ਫਿਰ ਮੈਂ ਤੇਰੀ ਸਾਰੀਆਂ ਗੱਲਾਂ ਦਾ ਜਵਾਬ ਦਊਂਗੀ।
ਦੀਦੀ, ਤੁਸੀਂ ਮੇਰੀ ਗੱਲ ਦਾ ਜਵਾਬ ਦਿਓ, ਤੁਸੀਂ ਇਸ ਘਰ 'ਚ ਖੁਸ਼ ਤਾਂ ਹੋ ਨਾ?
ਮੈਂ ਬਹੁਤ ਖੁਸ਼ ਹਾਂ, ਮੈਨੂੰ ਕੰਮ ਕਰ ਲੈਣ ਦੇ, ਜਾ ਮੰਮੀ ਕੋਲ ਜਾ ਕੇ ਆ।
ਦੀਦੀ, ਤੁਸੀਂ ਮੇਰੀ ਗੱਲ ਕਿਉਂ ਨਹੀਂ ਸੁਣਦੇ ਕਦੇ?
ਕਿਵੇਂ ਲੱਗੀ ਆ ਘੁਸਰ ਮੁਸਰ ਕਰਨ। ਮੈਨੂੰ ਪੁੱਛੇ ਤੈਂ ਕੀ ਲੈਣਾ ਗਾ ਡਿੰਪਲ ਤੋਂ? ਇਹ ਬੜੇ ਭੇਤ ਛੇਤ ਲੈਂਦੀ ਹੈਗੀ, ਕਿੱਥੋਂ ਮੰਮੀ ਨੇ ਮੇਰੇ ਪੱਲੇ ਪਾਈ ਹੈਗੀ। ਇਹਨੂੰ ਵੀ, ਡਿੰਪਲ ਜੀ ਨੂੰ ਵੀ ਪਤਾ ਦੇਣਾ ਹੀ ਪਊ, ਇਹਦੀ ਵੀ ਜ਼ਿਆਦਾ ਜੀਭ ਚੱਲਣ ਲੱਗ ਗਈ ਜਸ਼ਨ ਅੱਗੇ। ਸਾਰਾ ਦਿਨ ਲੱਗੇ ਰਹਿੰਦੇ ਨੇ ਘੁਸਰ ਮੁਸਰ ਕਰਨ, ਇਹ ਕਰਨਾ ਪਊ ਹੱਲ ਇਹਨਾਂ ਦਾ ਵੀ।